ਖੋਜ ਨਿਧਾਨ ਬਾਰੇ ਤੁਸੀਂ ਜਾਣਦੇ ਹੀ ਹੋਵੋਗੇ, ਕਿਉਂਕਿ 4 ਸਾਲ ਇਸ ਨੂੰ ਛਪਦੇ ਨੂੰ ਹੋ ਗਏ। ਇਹ ਵਾਲੇ ਅੰਕ ਦੇ ਬਾਰੇ ਗੱਲ ਕਰਾਂਗੇ। ਇਹ ਅੰਕ ਸਿੱਖ ਅਧਿਐਨ ਭਾਵ ਸਿੱਖ ਸਟੱਡੀ ਅਤੇ ਸਿੱਖ ਚਿੰਤਕ ਵਿਸ਼ੇਸ਼ ਅੰਕ ਹੈ, ਸੱਤਵਾਂ ਅੰਕ। ਇਸ ਅੰਕ ਨੂੰ ਤੁਸੀਂ ਆਪਣੇ ਕੋਲ, ਆਪਣੇ ਘਰ ਮੰਗਵਾ ਸਕਦੇ ਹੋ। ਇਹਦੇ ਲਈ ਖੋਜ ਨਿਧਾਨ ਦੀ ਵੈਬਸਾਈਟ ਤੇ ਜਾਓਗੇ ਤਾਂ ਤੁਹਾਨੂੰ ਜਾਣਕਾਰੀ ਮਿਲ ਜਾਏਗੀ। ਔਰ ਇਹ ਅੰਕ ਇਸ ਕਰਕੇ ਖਾਸ ਹੈ ਕਿ ਇੱਕ ਤਾਂ ਸਿੱਖ ਅਧਿਐਨ ਨਾਲ ਸੰਬੰਧਿਤ, ਦੂਸਰਾ ਭਾਈ ਨੰਦ ਲਾਲ ਗੋਆ ਜੀ, ਗਿਆਨੀ ਗਿਆਨ ਸਿੰਘ ਜੀ, ਉਹਨਾਂ ਦੇ ਜੀਵਨ ਅਤੇ ਰਚਨਾ ਸੰਸਾਰ, ਪ੍ਰਿੰਸੀਪਲ ਤੇਜਾ ਸਿੰਘ ਦੇ ਜੀਵਨ ਅਤੇ ਉਹਨਾਂ ਦੀ ਸ਼ਖਸੀਅਤ ਦੇ ਬਾਰੇ, ਔਰ ਡਾਕਟਰ ਤਾਰਨ ਸਿੰਘ ਜੀ ਦੀ ਗੁਰਬਾਣੀ ਵਿਆਖਿਆ ਬਾਰੇ ਅਤੇ ਇਸੇ ਤਰ੍ਹਾਂ ਪ੍ਰੋਫੈਸਰ ਵਿਕਰਮ ਸਿੰਘ ਦੇ ਜਿਹੜਾ ਚਿੰਤਨ ਦੇ ਬਾਰੇ ਵੱਖ-ਵੱਖ ਵਿਦਵਾਨਾਂ ਨੇ ਪੂਰੀ ਖੋਜ ਦੇ ਨਾਲ ਆਪਣੇ ਰਿਸਰਚ ਪੇਪਰ ਲਿਖੇ ਨੇ। ਤੁਸੀਂ ਇਸ ਅੰਕ ਨੂੰ ਆਪਣੇ ਘਰ ਵੀ ਮੰਗਵਾ ਸਕਦੇ ਹੋ। ਇਹਦੇ ਲਈ ਖੋਜ ਨਿਧਾਨ ਦੀ ਵੈਬਸਾਈਟ ਤੇ ਜਾ ਸਕਦੇ ਹੋ ਜੀ। ਧੰਨਵਾਦ।